ਤੇ ਭੈਣ ਤੇਰੀ ਨਾਰਾਜ਼ ਵਾ ਤੇਰੇ ਨਾਲ?
ਨਹੀਂ ਨਹੀਂ ਮਾਸੀ ਜੀ, ਨਾਰਾਜ਼ ਕਿਹੜੀ ਗੱਲੋਂ ਹੋਣਾ ਦੱਸ ਭੈਣ ਨੇ?
ਨਹੀਂ, ਸਾਰਾ ਰਾਹ ਵੀ ਨਹੀਂ ਬੋਲੀ, ਅਸੀਂ ਗੱਲਾਂ ਬਾਤਾਂ ਕਰਦੇ ਆਏ, ਉਹ ਬੋਲੀ ਨੀ ਗੀ।
ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਵੇ ਅਸੀਂ ਵੀ ਦੁਨੀਆ ਵੇਖੀ ਆ, ਸਾਨੂੰ ਧੌਲੇ ਧੁੱਪੇ ਨਹੀਂ ਆ ਗਏ। ਕੌਣ ਕਿੱਥੋਂ ਬੋਲਦਾ, ਕਿੱਥੋਂ ਨਹੀਂ ਬੋਲਦਾ, ਉਹ ਸਭ ਪਤਾ ਲੱਗਦਾ ਵਾ।
ਕਵਲ, ਇੱਧਰ ਆਈ, ਮੇਰੀ ਗੱਲ ਸੁਣੀ ਮਾੜੀ ਜਿਹੀ।
ਹਾਂ ਉਹਨਾਂ।
ਜਾ ਜਾਵੇ ਕਰ ਲਾ, ਤੇਰੇ ਨਾਲ ਕਰਨੀ ਹੋਣੀ ਇਕੱਲੇ ਨਾਲ ਕੋਈ ਗੱਲ।
ਉਹ ਹਾਂ ਦੱਸ, ਕੀ ਗੱਲ ਕਰਨੀ ਆ?
ਗੱਲ ਤੇ ਮੈਂ ਤੇਰੇ ਨਾਲ ਕਰਨੀ ਆ, ਪਰ ਗੱਲ ਇੱਥੇ ਨਹੀਂ ਕਰਨੀ, ਉੱਧਰ ਕਰਨੀ ਆ। ਇੱਥੇ ਤੇ ਕੰਧਾਂ ਨੂੰ ਵੀ ਕੰਨ ਵਾ, ਉੱਧਰ ਹੀ ਆ ਜਾ।
ਚੱਲ। ਹਾਂ ਦੱਸ, ਕੀ ਗੱਲ ਕਰਨੀ ਆ?
ਵੇ ਮਾਤਾ ਮੇਰੀ ਪੁੱਛਣ ਡਈ ਸੀ ਵੀ ਤੁਸੀਂ ਨਾਰਾਜ਼ ਹੀ ਹੋ ਦੋਵੇਂ ਜਾਣੇ, ਕਿਤੇ ਉਹਨੂੰ ਦੱਸ ਤੇ ਨਹੀਂ ਦਿੱਤਾ ਕੁਛ?
ਮੈਂ ਉਹਨੂੰ ਕੀ ਦੱਸਣਾ ਵਾ? ਨਾਲੇ ਅਸੀਂ ਕਿਹੜੇ ਨਾਰਾਜ਼ ਵਾਂ?
ਲੈ, ਨਾਰਾਜ਼ ਹੀ ਨਹੀਂ ਆ, ਹੋਰ ਇਹਦੋਂ ਵੱਧ ਕੇ ਨਾਰਾਜ਼ਗੀ ਕੀ ਹੋਣੀ ਆ? ਨਾ ਤੂੰ ਮੈਨੂੰ ਉਦਣ ਸਹੁਰੇ ਜਾਣ ਲੱਗੇ ਨੇ ਪੁੱਛਿਆ ਗਿੱਛਿਆ। ਦੂਜੀ ਗੱਲ ਇਹ ਵੀ ਜੇ ਮੈਂ ਤੇਰੇ ਕੋਲ 10,000 ਰੁਪਈਆ ਮੰਗ ਹੀ ਲਿਆ ਸੀ ਤੇ ਕੀ ਆਹਰ ਆ ਗਈ ਸੀ? ਤੂੰ ਮੈਨੂੰ ਸੌ ਸੌ ਗੱਲ ਸੁਣਾਈ ਅੱਗੋਂ। ਏਦਾਂ ਵੀ ਕੋਈ ਭੈਣਾਂ ਨਾਲ ਕਰਦਾ ਹੁੰਦਾ ਵਾ?
ਮੇਰੀ ਗੱਲ ਸੁਣ ਭੈਣ, ਤੈਨੂੰ ਚੰਗਾ ਭਲਾ ਪਤਾ ਵਾ ਮੈਂ ਪੈਸਿਆਂ ਤੋਂ ਲੈ ਕੇ ਕਦੀ ਤੈਨੂੰ ਕੋਈ ਗੱਲ ਨਹੀਂ ਸੁਣਾਈ। ਤੂੰ ਮੇਰੇ ਕੋਲ ਅੱਧੀ ਜ਼ਬਾਨ ਨਾਲ ਮੰਗਦੀ ਰਹੀ ਆ, ਮੈਂ ਤੈਨੂੰ ਪੈਸੇ ਦਿੰਦਾ ਰਿਹਾ ਵਾਂ। ਤੈਨੂੰ ਮੈਂ ਚੋਰੀ ਪੈਸੇ ਦਿੱਤੇ ਆ ਘਰਦਿਆਂ ਤੋਂ। ਕਦੀ ਅੱਜ ਤੱਕ ਮੈਂ ਘਰਦਿਆਂ ਦੇ ਸਾਹਮਣੇ ਇਸ ਗੱਲ ਦਾ ਪਰਦਾ ਨਹੀਂ ਖੋਲਿਆ ਕਿ ਤੂੰ ਮੇਰੇ ਕੋਲ ਪੈਸੇ ਲੈ ਲੈ ਕੇ ਤੇ ਆਪਣੀਆਂ ਕਮੇਟੀਆਂ ਤਾਰਦੀ ਆ। ਇੱਥੋਂ ਤੱਕ ਤੇਰੇ ਸਹੁਰੇ ਘਰ ਵਿੱਚ ਵੀ ਕਿਸੇ ਨੂੰ ਪਤਾ ਨਹੀਂ ਹੈਗਾ ਆ ਇਸ ਗੱਲ ਦਾ। ਤੇ ਬਿਲਕੁਲ ਮੇਰੇ ਤੇ ਇਲਜ਼ਾਮ ਨਾ ਲਾ, ਬੇਬੁਨਿਆਦ ਗੱਲਾਂ ਨੇ ਆਹ ਵਾਲੀਆਂ। ਤੇ ਦੂਜੀ ਗੱਲ ਰਹੀ ਆ ਤੈਨੂੰ ਆਪਣਾ ਸਹੁਰੇ ਖੜਨ ਵਾਲੀ, ਉਹ ਤੈਨੂੰ ਚੰਗਾ ਭਲਾ ਮੈਂ ਦੱਸਿਆ ਵੀ ਹੈਗਾ ਸੀ ਫੋਨ ਦੇ ਉੱਤੇ ਵੀ ਕਿਹੜੀ ਗੱਲ ਉਹਨੇ ਤੈਨੂੰ ਨਾਲ ਖੜਿਆ ਗਿਆ।
ਨਾ ਕਿ ਕਾਦੀ ਪੈਰ ਤੇ ਸਲਾਹ ਬਣੀ ਸੀ?
ਪੈਰ ਦੇ ਉੱਤੇ ਸਲਾਹ ਬਣੀ ਸੀ।
ਉਦਾਂ ਤੂੰ ਮੈਨੂੰ ਪੈਰ ਪੈਰ ਤੇ ਛੱਡਣ ਆ ਸਕਦਾ ਵਾ, ਲੈਣ ਵੀ ਆ ਜਾ ਸਕਦਾ ਵਾ, ਤੇ ਇਹ ਵਲੇਖ ਸੀਗੇ ਮੇਰੇ ਸਹੁਰੇ ਜਿਹੜਾ ਤੈਨੂੰ ਦਰਿਆ ਪੈਂਦਾ ਸੀ ਆਉਣ ਲੱਗਿਆ।
ਭੈਣ ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਵਾ ਵੀ ਸਾਡੇ ਘਰ ਦੇ ਵਿੱਚ ਕਿਹੜੇ ਵੱਸਦੇ ਆ। ਮੇਰੇ ਤੇ ਰਹਿੰਦੇ ਹੀ ਔਖੇ ਆ ਹਰ ਵੇਲੇ। ਮੇਰੇ ਨਾਲ ਤਾਜ਼ਾ ਕਲੇਸ਼ ਕਰਕੇ ਹਟੇ ਸੀ, ਕਲੇਸ਼ ਕਰਨ ਤੋਂ ਬਾਅਦ ਵਿੱਚ ਫੇਰ ਅਸੀਂ ਉੱਥੇ ਗਏ ਆ। ਇਹਨਾਂ ਨੇ ਤਾਂ ਲੱਕ ਬੰਨਿਆ ਵਾ ਲੜਾਈ ਕਰਨ ਦੇ ਉੱਤੇ।
ਕਲੇਸ਼ ਉਹ ਨਹੀਂ ਕਰਦੇ, ਕਲੇਸ਼ ਤੂੰ ਕਰਦਾ ਵਾ। ਤੂੰ ਤੇ ਸਾਰਾ ਟੱਬਰ ਗਾੜੀ ਗਾੜੀ ਲਾਇਆ ਵਾ। ਮੈਨੂੰ ਅੱਜ ਮੰਮੀ ਨੇ ਸਾਰਾ ਕੁਝ ਹੀ ਦੱਸਤਾ ਵਾ, ਸਾਰਾ ਪਤਾ ਮੈਨੂੰ ਤੇਰੀਆਂ ਕਰਤੂਤਾਂ ਦਾ। ਟੱਕਿਆ ਰਹੋ। ਅੱਗੇ ਤੇ ਮੈਂ ਤੇਰੀ ਸਾਈਡ ਲੈਂਦੀ ਸੀ ਨਾ, ਪਰ ਜਿੰਨੀ ਬੇਇੱਜ਼ਤੀ ਤੂੰ ਮੇਰੀ ਹੁਣ ਕਰ ਛੱਡੀ ਨਾ ਫੋਨ ਦੇ ਉੱਤੇ, ਉਹ ਮੇਰੇ ਦਿਲ ਤੇ ਲਿਖੀ ਆ। ਤੇ ਹੁਣ ਇਹਨਾਂ ਗੱਲਾਂ ਦੇ ਬਦਲੇ ਮੈਂ ਤੇਰੇ ਕੋਲ ਗਿਣ ਗਿਣ ਕੇ ਲੈਣੇ ਆ। ਇਹ ਗੱਲ ਮੇਰੀ ਯਾਦ ਰੱਖੀ ਕਵਲ ਤੂੰ ਵੀ।
ਚੱਲ ਠੀਕ ਆ ਫਿਰ ਭੈਣ, ਤੂੰ ਵੀ ਜੇ ਪਾਰਟੀ ਬਦਲ ਲਈ ਆ ਨਾ ਤਾਂ ਬਦਲ ਲਾ ਪਾਰਟੀ, ਪਰ ਮੈਂ ਤੈਨੂੰ ਪਹਿਲਾਂ ਵੀ ਇੰਨੀ ਗੱਲ ਆਖੀ ਸੀ ਕਿ ਮੈਂ ਫਿਰ ਕਿਸੇ ਦੀ ਪਰਵਾਹ ਨਹੀਂ ਉਹ ਕਰਦਾ, ਤੇ ਜੇ ਹੁਣ ਤੂੰ ਵੀ ਦੂਜੀ ਸਾਈਡ ਦੇ ਉੱਤੇ ਹੋ ਗਈਆਂ ਨਾ ਤੇ ਜੀ ਸਦਕੇ, ਫਿਰ ਮੈਨੂੰ ਪਰਵਾਹ ਤੇਰੀ ਵੀ ਨਹੀਂ ਹੈਗੀ, ਕੋਈ ਗੱਲ ਨਹੀਂ।
ਵੇ ਭਰਾਵਾ, ਮੈਂ ਪਾਰਟੀਆਂ ਨਹੀਂ ਬਦਲਦੀ। ਮੈਂ ਤੇ ਇਹੋ ਆਂਦੀ ਹੁੰਦੀ ਸੀ ਵੀ ਤੂੰ ਥੋੜਾ ਜਿਹਾ ਮੂੰਹ ਦਾ ਬੜਬੋਲਾ ਵਾ ਤੇ ਚੱਲ ਇਹਦੀ ਸਾਈਡ ਲਾਉਂਗੀ ਤੇ ਇਹਦਾ ਗੁੱਸਾ ਠੰਡਾ ਰਹੂਗਾ, ਪਰ ਨਾ, ਤੂੰ ਤੇ ਉਹ ਗੱਲ ਕਿਸੇ ਨੂੰ ਵੀ ਨਹੀਂ ਪੱਲੇ ਬੰਨਦਾ, ਸਾਰਿਆਂ ਨੂੰ ਟੇਚੀ ਜਾਣਦਾ ਵਾ। ਤੇ ਇੱਥੇ ਮੇਰੀ ਸੱਸ ਇਹ ਤੇ ਕੰਧਾਂ ਨਾਲ ਲੱਗ ਲੱਗ ਕੇ ਗੱਲਾਂ ਸੁਣਦੀ ਰਹਿੰਦੀ ਆ, ਹਰ ਇੱਕ ਗੱਲ 'ਚੋਂ ਭਾਖਿਆ ਲੈਂਦੀ ਰਹਿੰਦੀ ਆ। ਹੁਣ ਅਗਲੀ ਨੂੰ ਉੱਥੇ ਵੀ ਪਤਾ ਲੱਗ ਗਿਆ ਵਾ ਵੀ ਇਹਨੂੰ ਇਹਦੇ ਸਹੁਰੇ ਨਹੀਂ ਖੜਿਆ ਨਾਲ, ਹੁਣ ਉਹਨੇ ਮੈਨੂੰ ਲਾ ਲਾ ਮਿਹਣੇ ਮਾਰਨੇ ਆ। ਤੂੰ ਕਿਉਂ ਨਹੀਂ ਇਹਨਾਂ ਗੱਲਾਂ ਨੂੰ ਸਮਝਦਾ? ਜਦੋਂ ਧੀਆਂ ਭੈਣਾਂ ਸਹੁਰੇ ਚੱਲ ਜਾਣ ਤੇ ਕਈ ਕੁਛ ਸੋਚਣਾ ਪੈਂਦਾ ਵਾ। ਤੂੰ ਤੇ ਆਪਣੇ ਦਿਮਾਗ ਨਾਲ ਸੋਚ ਲਿਆ, ਜੋ ਮਨ ਆਈਆਂ ਕਰ ਲਈਆਂ, ਭੁਗਤਣੀਆਂ ਤੇ ਹੁਣ ਮੈਨੂੰ ਪੈਣੀਆਂ ਨਾ।
ਤੇ ਜਿੰਨੇ ਹਿਸਾਬ ਦੇ ਨਾਲ ਉੱਚੀ ਤੂੰ ਰੌਲਾ ਪਾਉਣ ਡਈ ਆ ਨਾ ਕਿ ਮੈਂ ਸਾਈਡ ਤੇ ਆਣ ਕੇ ਗੱਲ ਕਰਨੀ ਆ, ਇਹ ਉਹ ਤੇ ਉੱਥੇ ਬੈਠੀ ਨੂੰ ਤੈਨੂੰ ਸਾਰੀ ਆਪਣੀ ਆਵਾਜ਼ ਸੁਣਾ ਦੇਣੀ ਆ, ਉਹਨੂੰ ਤੇ ਸਾਰਾ ਪਤਾ ਲੱਗ ਜਾਣਾ ਵਾ। ਇਹੋ ਤੂੰ ਮੇਰੇ ਨਾਲ ਗੱਲ ਕਰਨੀ ਸੀ ਕਿਤੇ ਹੋਰ ਥਾਂ ਦੇ ਉੱਤੇ ਕਰ ਲੈਂਦੀ, ਕਿਤੇ ਕੱਲੀ ਆਉਂਦੀ ਉਦੋਂ ਗੱਲ ਕਰ ਲੈਂਦੀ।
ਕੀ ਆਉਣਾ ਮੈਂ ਕੱਲੀ ਨੇ? ਤੁਸੀਂ ਮੈਨੂੰ ਜਾਣ ਜੋਗੀ ਛੱਡਿਆ ਕੱਲੀ ਨੂੰ ਉੱਥੇ? ਮੇਰਾ ਤੇ ਉਧਰ ਨੂੰ ਮੂੰਹ ਕਰਨ ਨੂੰ ਜੀ ਨਹੀਂ ਕਰਦਾ। ਆ ਤੇ ਮੇਰੀ ਸੱਸ ਨੇ ਜਾਨ ਖਾਧੀ ਸੀਗੀ ਵੀ ਮੈਂ ਵਹੁਟੀ ਵੇਖਣ ਜਾਣਾ ਵਾ, ਤੇ ਉਹ ਮੈਨੂੰ ਲੈ ਕੇ ਨਾਲ ਜਾਣਾ ਪਿਆ, ਨਹੀਂ ਤੇ ਮੈਂ ਤੇ ਤੁਹਾਡੇ ਵਿਹੜੇ ਪੈਰ ਨਾ ਪਾਵਾਂ, ਜਿੰਨੀ ਤੁਸੀਂ ਮੇਰੀ ਬੇਇੱਜ਼ਤੀ ਕਰਦੇ ਹੋ। ਜੇ ਮੈਂ ਨਿੱਕੇ ਨੂੰ ਪੈਸੇ ਪੁੱਛੇ ਤੇ ਉਹ ਤੇ ਮੇਰਾ ਫੋਨ ਹੀ ਚੁੱਕਣੋਂ ਗਿਆ। ਤੁਹਾਡੇ ਬੱਲੇ ਬੱਲੇ, ਤੁਸੀਂ ਤੇ ਦੋਵੇਂ ਜਾਣੇ ਘਰਾਂ ਦੇ ਵਿੱਚ ਕੀ ਰੁੱਝ ਗਏ ਹੋ, ਤੁਸੀਂ ਤੇ ਮੈਨੂੰ ਭੁੱਲ ਹੀ ਗਏ ਹੋ।
ਉਹ ਚੱਲ ਠੀਕ ਆ ਭੈਣ, ਜਦੋਂ ਤੂੰ ਆਪਣੇ ਮਨ ਵਿੱਚ ਇਹ ਗੱਲ ਧਾਰ ਲਈ ਆ ਨਾ ਕਿ ਮੇਰੇ ਤੇ ਇਲਜ਼ਾਮ ਲਾਉਣੇ ਆ, ਤੇ ਠੀਕ ਆ ਫਿਰ ਲਾਈ ਜਾ ਇਲਜ਼ਾਮ।
ਲਾਉਣੀ ਮੈਂ ਤੇਰੇ ਤੇ ਇਲਜ਼ਾਮ।
ਆਹੋ ਠੀਕ ਆ ਫਿਰ, ਇਦਾਂ ਤੇ ਇਦਾਂ ਹੀ ਸਹੀ।
ਜਦੋਂ ਭੈਣ ਸੱਚੀਆਂ ਸੁਣਾਉਂਦੀ ਆ ਨਾ ਤੇ ਉਹ ਕੌੜੀਆਂ ਲੱਗਦੀਆਂ ਵਾ। ਆਪ ਆਂਦਾ ਵੀ ਮਨ ਮਰਜ਼ੀਆਂ ਕਰਾਂ ਤੇ ਕਿਸੇ ਦੀ ਨਹੀਂ ਇੱਕ ਵੀ ਝੱਲਣੀ ਇਹਨੇ।
ਚੰਗਾ ਮਾਸੀ ਜੀ, ਮੈਂ ਚੱਲਦਾ ਵਾਂ।
ਨਹੀਂ ਪੁੱਤ, ਜਾਣਾ ਕਿਉਂ ਆ? ਚਾਹ ਧਰੀ ਆ, ਚਾਹ ਪੀ ਕੇ ਜਾਣਾ ਵਾ।
ਮੈਂ ਨਹੀਂ ਮਾਸੀ ਜੀ ਚਾਹ ਪੀ ਕੇ ਜਾਣਾ, ਫਾਇਦਾ ਕੀ ਆ ਉਹ ਘਰੋਂ ਚਾਹ ਪੀਣ ਦਾ ਜਿਹੜੇ ਘਰ ਦੇ ਵਿੱਚ ਕੁੱਤੇ ਜਿੰਨੀ ਕਦਰ ਨਹੀਂ ਹੈਗੀ।
ਕੋਈ ਗੱਲ ਨਹੀਂ ਪੁੱਤ, ਕੁੱਤੇ ਜਿੰਨੀ ਕਿਉਂ ਨਹੀਂ ਕਦਰ, ਅਸੀਂ ਜੋ ਹੈਗੇ ਆ। ਮੈਂ ਨਹੀਂ ਚਾਹ ਪੀਤੀ ਤੋਂ ਬਗੈਰ ਜਾਣ ਦੇਣਾ ਤੈਨੂੰ।
ਨਹੀਂ ਮੰਮੀ, ਜਾਣ ਦਿਓ ਇਹਨੂੰ, ਕੋਈ ਜ਼ਰੂਰੀ ਕੰਮ ਹੋਣਾ ਵਾ।
ਐਡਾ ਵੀ ਕੋਈ ਜ਼ਰੂਰੀ ਕੰਮ ਨਹੀਂਗਾ, ਚਾਹ ਪਿਆਰ ਕੇ ਤੇ ਫੇਰ ਘੱਲਣਾ ਵਾ। ਪੁੱਤ, ਤੇਰੀ ਭੈਣ ਨਾ ਹੋਊ ਕੋਈ ਨਾਰਾਜ਼ਗੀ, ਮੇਰੇ ਨਾਲ ਕਾਹਦੀ ਆ? ਮੈਂ ਤੈਨੂੰ ਚਾਹ ਪੀਤੇ ਬਗੈਰ ਨਹੀਂ ਜਾਣ ਦੇਣਾ। ਚੱਲ ਨੀ ਚਾਹ ਧਰੀ ਓ, ਉੱਬਲ ਨਾ ਜਾਏ, ਵੇਖ ਉਹਨੂੰ, ਆਹ ਹੀ ਗੱਲਾਂ ਬਾਤਾਂ ਕਰੀਏ।
ਵੇਖਾਂ ਮਾਤਾ ਕਿੰਨੀ ਝੂਠੀ ਆ, ਮੈਨੂੰ ਆਂਦੀ ਚਾਹ ਧਰੀ ਆ, ਉੱਤੇ ਕਿਤੇ ਸਾਦਾ ਪਾਣੀ ਵੀ ਨਹੀਂ ਹੈਗਾ, ਇਹੋ ਜਿਹੀ ਚਾਹ ਨੇ ਬਾਲਾ ਖਾ ਜਾਣਾ ਵਾ। ਮੈਨੂੰ ਸਾਰਾ ਪਤਾ ਵਾ, ਇਹ ਇੰਨੀ ਖਰਾਬ ਆ ਨਾ, ਇਹਨੇ ਸਾਰਾ ਕੁਝ ਉਧਰ ਸੁਣ ਲਿਆ ਹੋਣਾ ਵਾ ਤੇ ਹੁਣ ਭਾਖਿਆ ਲੈਣ ਦੀ ਮਾਰੀ ਕਵਲ ਨੂੰ ਕਿੱਡੇ ਮਿੱਠੇ ਪੋਚੇ ਪਾਉਣ ਡਈ ਆ। ਆ ਜਾ ਮੇਰਾ ਪੁੱਤ, ਬਹਿ ਜਾ। ਉਦਾਂ ਕਿਤੇ ਉਹਨੂੰ ਅੱਖੀਂ ਵੇਖ ਕੇ ਖੁਸ਼ ਨਹੀਂ ਆ, ਉਹਨੂੰ ਆਖ ਦਿੰਦੀ ਇਹ ਕਿੱਧਰ ਆ ਗਿਆ ਵਾ, ਸੌ ਸਵਾਲ ਕਰਦੀ ਆ ਤੇ ਹੁਣ ਉਹਨੂੰ ਚਾਹਾਂ ਪਿਆਲਦੀ ਫਿਰਦੀ ਆ।
ਪੁੱਤ, ਮੈਨੂੰ ਇੱਕ ਗੱਲ ਦੱਸ ਵੀ ਜੇ ਤੂੰ ਪਹਿਲੀ ਵਾਰ ਆਪਣੇ ਸਹੁਰੇ ਗਿਆ ਹਾਂ ਤੇ ਤੇਰਾ ਆਪਣੇ ਭੈਣ ਭਣਵਈਏ ਨੂੰ ਖੜਨ ਦਾ ਤੇ ਫਰਜ਼ ਹੈਗਾ ਹੀ ਨਾ। ਤੇ ਜੇ ਤੇਰੀ ਕੋਈ ਭੈਣ ਆਪਣੀ ਨਾਲ ਨਾਰਾਜ਼ਗੀ ਸੀ ਤੇ ਤੂੰ ਆਪਣੇ ਭਣਵਈਏ ਨੂੰ ਤੇ ਖੜ ਸਕਦਾ ਹਾਂ ਨਾ।
ਮਾਸੀ ਜੀ, ਸਹੀ ਆ ਗੱਲ ਤੁਹਾਡੀ, ਪਰ ਨਾ ਮੈਂ ਤੁਹਾਨੂੰ ਕੀ ਦੱਸਾਂ ਵੀ ਕੀ ਕੁਛ ਚੱਲਣ ਡਿਆ ਵਾ ਸਾਡੇ ਘਰ ਦੇ ਵਿੱਚ। ਇਹ ਸਾਰੀ ਗਲਤੀ ਸਾਡੀ ਮਾਤਾ ਦੀ ਆ। ਇਹ ਵਾਲੇ ਫਰਜ਼ ਪੂਰੇ ਤੇ ਮਾਤਾ ਨੇ ਕਰਨੇ ਸੀ ਨਾ। ਘਰ ਵਿੱਚ ਉਹ ਸਿਆਣੀ ਆ, ਉਹਨੂੰ ਦੱਸਣਾ ਚਾਹੀਦਾ ਸੀ ਬਈ ਕਿਹਨੂੰ ਸੱਦਣਾ ਵਾ, ਕਿਹਨੂੰ ਨਹੀਂ ਸੱਦਣਾ।
ਪਰ ਜਿਹੜੀਆਂ ਘਰ ਦੀਆਂ ਧੀਆਂ ਹੁੰਦੀਆਂ ਵਾ, ਉਹਨਾਂ ਨੂੰ ਤੇ ਸੱਦਣਾ ਹੀ ਪੈਂਦਾ ਵਾ।
ਮੈਂ ਸਹਿਮਤ ਹਾਂ ਮਾਸੀ ਜੀ, ਮੈਂ ਤੇ ਆਪ ਕਹਿਣ ਡਿਆ ਵਾਂ ਸੱਦਣਾ ਚਾਹੀਦਾ ਵਾ। ਮੈਂ ਤੇ ਜਿਹੜੀ ਗਲਤੀ ਹੈਗੀ ਆ ਆਪਣੀ ਮਾਤਾ ਦੀ ਕੱਢਣ ਡਿਆ ਵਾਂ, ਸਾਰੀ ਗਲਤੀ ਮੇਰੀ ਮੰਮੀ ਦੀ ਆ।
ਤੇ ਮੰਮੀ ਦੀ ਤੇ ਇਹ ਕੁੜੀ ਤੇ ਕੱਢਦੀ ਨਹੀਂ ਆ ਕੇ, ਉਹ ਤੇ ਆਂਦੀ ਜੋ ਮੇਰੀ ਮੰਮੀ ਜਿੱਦਾਂ ਸਿਆਣੀ ਆ ਉਹ ਤਾਂ ਕੋਈ ਹੈ ਹੀ ਨਹੀਂਗਾ।
ਇਹਦੀਆਂ ਅੱਖਾਂ ਤੇ ਪੱਟੀ ਵੱਜੀ ਆ ਨਾ, ਇਹਨੂੰ ਤਾਂ ਸਿਆਣੀ ਜਾਪਣੀ ਜਾਪਣੀ ਆ। ਇਹਨੂੰ ਤਾਂ ਮੈਂ ਵੀ ਬੜਾ ਸਿਆਣਾ ਲੱਗਦਾ ਸੀ, ਹੁਣ ਇਹਨੂੰ ਮੈਂ ਸਭ ਤੋਂ ਵੱਧ ਬੁਰਾ ਲੱਗਣ ਲੱਗ ਪਿਆ ਵਾਂ। ਪਹਿਲਾਂ ਮੈਂ ਬੜਾ ਚੰਗਾ ਸੀ ਇਹਦੇ ਵਾਸਤੇ।
ਹੁਣ ਇਹਨੂੰ ਕਾਹ ਤੋਂ ਬੁਰਾ ਲੱਗਣ ਡਿਆ ਪਿਆ ਤੂੰ? ਹੁਣ ਇਹਦੇ ਕੀ ਕਰਦੀ ਆ ਉਹ ਸਾਨੂੰ ਤੇ ਆ ਕੇ ਦੱਸਦੀ ਨਹੀਂ, ਦੱਸ ਤੇ ਸਹੀ ਸਾਨੂੰ।
ਮਾਸੀ ਜੀ, ਕੀ ਦੱਸੀਏ ਹੁਣ, ਜੇ ਇਹੋ ਜਿਹੀਆਂ ਗੱਲਾਂ ਕਰੀਏ ਤੇ ਆਪਣੇ ਘਰ ਦੇ ਹੀ ਭੇਤ ਖੁੱਲ੍ਹਦੇ ਆ। ਮੈਂ ਥੋੜਾ ਜਿਹਾ ਚਲੋ ਝੱਕਦਾ ਵਾਂ ਵੀ ਕਿ ਆਪਣੇ ਘਰ ਦੀਆਂ ਗੱਲਾਂ ਕੀ ਦੱਸਣੀਆਂ ਵਾਂ, ਉਦਾਂ ਹੀ ਬੰਦਾ ਚੰਗਾ ਨਹੀਂ ਲੱਗਦਾ ਆਪਣੇ ਘਰ ਦੇ ਪਰਦੇ ਖੋਲ੍ਹਦਾ।
ਚੱਲ ਕੋਈ ਗੱਲ ਨਹੀਂ ਪੁੱਤ, ਦੱਸਣੀ ਤੇ ਪੈਂਦੀ ਆ, ਉਹਦਾ ਕੋਈ ਨਾ ਕੋਈ ਹੱਲ ਵੀ ਹੋ ਜਾਂਦਾ ਫਿਰ।
ਮਾਸੀ ਜੀ, ਗਲਤ ਫਹਿਮੀਆਂ ਦਾ ਕੋਈ ਹੱਲ ਨਹੀਂ ਹੁੰਦਾ। ਇਹਨੂੰ ਗਲਤ ਫਹਿਮੀਆਂ ਹੋ ਗਈਆਂ ਵਾਂ ਮੇਰੇ ਉੱਤੇ। ਜਿੰਨਾ ਚਿਰ ਤੱਕ ਮੈਂ ਇਹਦਾ ਸਾਥ ਦਿੰਦਾ ਰਿਹਾ ਨਾ, ਇਹਦੀ ਗੱਲ ਕਰਦਾ ਰਿਹਾ ਵਾਂ, ਇਹਦੀ ਮੈਂ ਮੁੱਠੀ ਗਰਮ ਕਰਦਾ ਰਿਹਾ ਨਾ, ਓਨਾ ਚਿਰ ਤੱਕ ਮੈਂ ਬੜਾ ਚੰਗਾ ਸੀ ਇਹਦੇ ਵਾਸਤੇ। ਆ ਜੇ ਗੱਲ ਫਿਰ ਵਿਚਲੀ।
ਵੇ ਮੁੱਠੀ ਗਰਮ ਕਰਨ ਦਾ ਕੀ ਮਤਲਬ ਹੋਇਆ?
ਉਹ ਮਾਸੀ ਜੀ, ਇਹੋ ਹੀ ਕਿ ਘਰ ਚੱਲ ਗਈ, ਕਦੀ ਮੈਨੂੰ 500 ਦੇ ਦੇ, ਕਦੀ ਮੈਨੂੰ 1000 ਦੇ ਦੇ, ਮੈਂ ਕਮੇਟੀ ਧਾਰਨੀ ਆ, ਮੇਰੇ ਵਿੱਚੋਂ ਇੰਨੇ ਥੁੜਦੇ ਆ, ਮੈਂ ਵਿੱਚ ਇੰਨੇ ਪੈਸੇ ਪਾਉਣੇ ਆ। ਇਹੋ ਕੰਮ ਰਹੇ ਆ ਇਹਦੇ ਬਸ। ਉਹ ਹੁਣ ਮਨਾ ਕਰ ਦਿੱਤਾ ਜੋ ਮੈਂ, ਮੇਰੇ ਕੋਲ ਨਹੀਂ ਬਣੇ, ਹੁਣ ਵਿਆਹ ਹੋਇਆ ਸੀ, ਖਰਚੇ ਹੋਏ ਆ, ਨਹੀਂ ਮੇਰੇ ਕੋਲ ਗੱਲ ਬਣੀ, ਹੁਣ ਮੇਰੇ ਨਾਲ ਮੂੰਹ ਮੋਟਾ ਕਰ ਲਿਆ ਵਾ।
ਤੇ ਜਿਹੜੇ ਘਰੋਂ ਲੈਂਦੀ ਉਹ ਕਿੱਥੇ ਜਾਂਦੇ ਸੀਗੇ?
ਇਹ ਹੁਣ ਤੁਸੀਂ ਪੁੱਛੋਗੇ ਕਿੱਥੇ ਜਾਂਦੇ ਸੀ।
ਇਹਨੂੰ ਫਿਰ ਮੈਂ ਪੁੱਛਣੀ ਨਾ, ਚੰਗੀ ਤਰ੍ਹਾਂ ਪੁੱਛੂਗੀ, ਇਹ ਤੇ ਘਰ ਦੱਸਦੀ ਕੁਛ ਨੀ ਗੀ।
ਆਹੋ।
ਨਹੀਂ, ਜਾ ਜਾ ਕੇ ਤੇ ਮੱਝਾਂ ਨੂੰ ਪਾਣੀ ਢਾਲਾ। ਮੈਂ ਢਾ ਦੇਣਾ ਸੀ, ਮੈਂ ਮੁੰਡੇ ਲਾਗੇ ਬੈਠੀ ਆ ਘੜੀ।
ਚੱਲ ਢਾ ਦਿੰਨੀ।
ਅੱਗੇ ਰੋਜ਼ ਮੈਂ ਹੀ ਢਾਉਣੀ ਆ, ਢਾ ਦੇਗੀ ਅੱਜ ਤੇ ਫਿਰ ਕੀ ਆ।
ਮਾਸੀ ਜੀ, ਪਾਣੀ ਧਾਣੀ ਤੁਸੀਂ ਡਾਉਂਦੇ ਜੇ ਮੱਝਾਂ ਨੂੰ?
ਮੈਂ ਹੀ ਪੁੱਤ ਢਾਉਣੀ ਹੁੰਨੀ ਆ। ਉਹ ਤੇ ਸਵੇਰੇ ਪੱਠੇ ਵੱਢ ਕੇ ਨਾ ਤੇ ਚੱਲ ਜਾਂਦਾ ਵਾ ਕੰਮ ਤੇ, ਪੱਠੇ ਵੀ ਮੈਂ ਪਾਉਣੇ, ਪਾਣੀ ਵੀ ਮੈਂ ਡਾਉਣਾ। ਇਹ ਤੇ ਘਰੇ ਹੀ ਬਸ ਨੰਦਰਾ ਹੀ ਮਾਰਨ ਜੋਗੀ ਉਹ। ਉਹਨੇ ਨਾ ਹੀ ਬੜਾ ਵੀ ਮੈਂ ਹੀ ਕਰਦੀ, ਮੈਂ ਹੀ ਕਰਦੀ ਸਭ ਕੁਛ।
ਬਸ ਮਾਸੀ ਜੀ, ਤੁਹਾਡੇ ਘਰ ਦੇ ਵਿੱਚ ਤੇ ਸਾਡੇ ਘਰ ਵਿੱਚ ਇਹੋ ਹੀ ਫਰਕ ਜੇ। ਸਾਡੀ ਮਾਤਾ ਨੂੰ ਬੜਾ ਸੁੱਖ ਵਾ, ਮੰਜੇ ਤੇ ਬਹਿ ਕੇ ਰੋਟੀ ਮਿਲਦੀ ਆ, ਕੋਈ ਕੰਮਕਾਰ ਨਹੀਂ ਕਰਨਾ। ਦੋ ਨੂੰਹਾਂ ਨੇ ਘਰ ਦੇ ਵਿੱਚ ਸਾਰਾ ਹੁਣ ਕੰਮ ਉਹ ਸਾਂਭੀ ਜਾਂਦੀਆਂ ਵਾ, ਉਹਨੂੰ ਕੋਈ ਲੱਥੀ ਚੜੀ ਨਹੀਂ ਹੈਗੀ। ਫਿਰ ਵੀ ਉਹਨੇ ਰੋਬ ਮਾਰਨਾ ਵਾ ਸਾਰਿਆਂ ਜਾਣਿਆਂ ਦੇ ਉੱਤੇ, ਤੇ ਖਾਸ ਕਰਕੇ ਮੇਰੇ ਉੱਤੇ। ਮੈਂ ਹੀ ਉਹਨਾਂ ਨੂੰ ਦੇਖਦਾ ਵਾਂ ਰੋਬ ਮਾਰਨ ਵਾਸਤੇ।
ਇਹਨੇ ਤੇ ਪੁੱਤ ਜੇ ਪਕਾ ਵੀ ਦਿੱਤੀ ਆ ਨਾ, ਇਹਨੇ ਫੜਾਉਣੀ ਥੋੜੀ ਕਿਸੇ ਨੂੰ, ਆਪੇ ਪਾ ਕੇ ਤੇ ਖਾ ਲੋ ਤੇ ਖਾ ਲੋ, ਨਹੀਂ ਤੇ ਨਹੀਂ ਸਹੀ।
ਦੁੱਧ ਤੇ ਉਸੇ ਮਾਂ ਦਾ ਹੀ ਪੀਤਾ ਵਾ ਇਹਨੇ ਵੀ। ਮਾਸੀ ਜੀ, ਮੰਮੀ ਦੀ ਨਾ ਕਦੀ ਮੇਰੇ ਨਾਲ ਰਹਿ ਨਹੀਂ ਰਲੀ।
ਪੁੱਤ, ਉਹ ਕਿਹੜੀ ਗੱਲੋਂ?
ਗੱਲੋਂ ਇਹੋ ਹੀ ਵੀ ਉਹਨਾਂ ਨੂੰ ਇਹ ਲੱਗਦਾ ਵਾ ਵੀ ਕਵਲ ਨੇ ਜਿਹੜੀ ਗੱਲ ਕਰ ਦਿੱਤੀ ਨਾ ਉਹ ਝੂਠੀ ਆ ਤੇ ਬਾਕੀ ਸਭ ਗੱਲਾਂ ਸੱਚੀਆਂ ਨੇ, ਬਾਕੀ ਸਾਰੇ ਸਿਆਣੇ ਆ, ਕਵਲ ਹੀ ਇਕੱਲਾ ਝੂਠਾ ਵਾ। ਹੁਣ ਪ੍ਰੀਤ ਡਿਊਟੀ ਜਾਂਦੀ ਆ, ਮੈਂ ਬੜਾ ਘਰ ਵਿੱਚ ਰੌਲਾ ਪਾਇਆ ਵੀ ਇਹਨੂੰ ਡਿਊਟੀ ਡਿਆਟੀ ਕਿਤੇ ਨਾ ਘਲਾਓ, ਚੁੱਪ ਕਰਕੇ ਘਰ ਰਵੇ, ਘਰ ਦਾ ਕੰਮ ਕਰੇ। ਹੈਂ, ਤੇ ਉਹ ਜੇ ਵਿੱਕੀ ਉਹ ਜਨਾਨੀਆਂ ਵਾਂਗੂ ਘਰ ਵੜਿਆ ਰਹਿੰਦਾ ਵਾ, ਉਹ ਬੰਦਿਆਂ ਵਾਂਗੂ ਬਾਹਰ ਜਾ ਕੇ ਕੰਮ ਕਰਦੀ ਆ।
ਠੀਕ ਆ।
ਨਹੀਂ, ਇਹ ਗੱਲ ਚੰਗੀ ਆ ਭਲਾ? ਤੁਸੀਂ ਆਪ ਹੀ ਦੱਸੋ।
ਪੁੱਤ, ਇਹ ਤਾਂ ਨਹੀਂ ਗੱਲ ਚੰਗੀ। ਬੰਦਾ ਘਰ ਰਵੇ ਤੇ ਜਨਾਨੀਆਂ ਕੰਮ ਕਰਨ। ਸੌ ਤਰ੍ਹਾਂ ਦੇ ਰੰਗ ਰੰਗ ਦੇ ਬੰਦੇ ਬਾਹਰ ਤੇ ਉਹਨਾਂ ਚੰਗਾ ਮਾੜਾ ਬੋਲਣਾ ਵੀ, ਵੇਖਣਾ ਵੀ, ਕਿੱਡੀ ਕੁ, ਉਹ ਛੇਤੀ ਵਾਲੀ ਗੱਲ, ਅਕਲ ਵਾਲੀ ਥੋੜੀ ਆ, ਕੋਈ ਸਿਆਣਪ ਵਾ।
ਕੋਈ ਅਕਲ ਵਾਲੀ ਗੱਲ ਥੋੜਾ ਵਾ ਇਹ। ਆਹੋ, ਤੇ ਮੈਂ ਆ ਗੱਲ ਕਹਿਣਾ ਵਾ, ਹੋਰ ਮੈਨੂੰ ਕਿਸੇ ਨੇ ਕੀ ਆਖਣਾ ਵਾ? ਮੰਮੀ ਸਭ ਤੋਂ ਪਹਿਲਾਂ ਡੈ ਪੈਂਦੀ ਆ ਔਖੀ ਹੋਣ ਵੀ ਤੂੰ ਇਹ ਗੱਲ ਕਿਉਂ ਕਰਦਾ ਵਾ।
ਤੇਰੀ ਮੰਮੀ ਫਿਰ ਹੁੰਦੀ ਹੋਵੇ ਇੱਥੇ ਤੇ ਕੋਈ ਗੱਲ ਸੁਣਦਾ ਹੀ ਨਹੀਂਗਾ। ਇੱਥੇ ਤੇ ਤੇਰੀ ਭੈਣ ਕਿਤੇ ਗੱਲ ਕਰੋ ਤੇ ਉਹਨੇ ਇੱਕ ਦੀਆਂ ਗਾੜੀ ਚਾਰ ਚਾਰ ਸੁਣਾਉਂਦੀ ਆ।
ਮੈਂ ਆਖਾਂ ਤੇ ਡਿਆ ਤੁਹਾਨੂੰ ਵੀ ਦੁੱਧ ਤੇ ਉਸੇ ਮਾਂ ਦਾ ਹੀ ਪੀਤਾ ਨਾ, ਇਹੋ ਕੁਛ ਹੀ ਉਹਨੇ ਕਰਨਾ ਵਾ। ਮੰਨਦੀ ਉਹ ਵੀ ਨਹੀਂ ਆ, ਮੰਨਦੀ ਇਹ ਵੀ ਨਹੀਂ ਆ। ਇਹਨੇ ਵੀ ਮੈਨੂੰ ਆਪਣਾ ਰੰਗ ਵਿਖਾਲ ਦਿੱਤਾ ਵਾ। ਪਹਿਲਾਂ ਮੈਂ ਮਾੜਾ ਮੋਟਾ ਇਹਦੇ ਨਾਲ ਕਰੀ ਜਾਂਦਾ ਹੁੰਦਾ ਸੀ, ਹੁਣ ਨਾ ਕਰ ਦਿੱਤੀ ਆ ਤੇ ਹੁਣ ਮੇਰੇ ਤੇ ਸਭ ਤੋਂ ਵੱਧ ਔਖੀ ਆ।
ਮੈਨੂੰ ਤੇ ਅੱਗੇ ਪਤਾ ਲੱਗਣ ਡਿਆ ਵਾ ਵੀ ਔਖੀ ਆ, ਜਦੋਂ ਆਉਂਦੀ ਬਥੇਰੀ ਔਖੀ ਹੁੰਦੀ ਆ।
ਆਹ ਮਾਸੀ ਜੀ, ਜੇ ਮੈਂ ਤੁਹਾਨੂੰ ਇੰਨੀਆਂ ਗੱਲਾਂ ਦੱਸ ਦਿੱਤੀਆਂ ਨਾ, ਤੇ ਫਿਰ ਇੱਕ ਮੇਰੇ ਕੋਲ ਹੋਰ ਸੁਣੋ।
ਦੱਸ ਦੱਸ ਪੁੱਤ, ਦਿਲ 'ਚ ਨਹੀਂ ਰੱਖੀ ਦੀ ਹੁੰਦੀ।
ਮਾਸੀ ਜੀ, 7-8 ਸਾਲੀ ਹੁਣ ਮੈਂ ਤੁਹਾਨੂੰ ਇਹ ਗੱਲ ਲੱਗਾ ਵਾਂ ਦੱਸਣ, ਨਹੀਂ ਤੇ ਇੰਨੇ ਚਿਰ ਦੀ ਮੈਂ ਆਪਣੇ ਢਿੱਡ ਵਿੱਚ ਹੀ ਪਾ ਕੇ ਰੱਖੀ ਸੀ। ਜਿਹੜੀ ਕੁੜੀ ਦਾ ਰਿਸ਼ਤਾ ਮੈਨੂੰ ਤੁਸੀਂ ਕਰਾਉਂਦੇ ਸੀ ਨਾ, ਤੇ ਮੈਂ ਮਨਾ ਕਰ ਦਿੱਤਾ ਸੀ।
ਹੂੰ ਹੂੰ
ਇਹ ਰਿਸ਼ਤੇ ਵੱਲੋਂ ਮਨਾ ਅਸਲ ਦੇ ਵਿੱਚ ਇਹਨੇ ਕਰਵਾਇਆ ਸੀ। ਇਹ ਕਹਿੰਦੀ ਸੀ ਨਹੀਂ ਕਰਨਾ ਇਹ ਰਿਸ਼ਤਾ।
ਇਹਨੂੰ ਕੀ ਤਕਲੀਫ ਹੀ ਇਸ ਰਿਸ਼ਤੇ ਦੇ ਵਿੱਚ?
ਤਕਲੀਫ ਤਕਲੂਫ ਦਾ ਤੇ ਮੈਨੂੰ ਪਤਾ ਨਹੀਂ। ਕਹਿੰਦੀ ਵੀ ਇਹ ਮੇਰੀ ਸੱਸ ਦੇ ਖਾਨਦਾਨ ਦੇ ਵਿੱਚੋਂ ਆ, ਤੇ ਜਿੱਦਾਂ ਦਾ ਮੇਰੀ ਸੱਸ ਦਾ ਸੁਭਾਅ ਆ ਅੜਬ ਜਿਹਾ, ਉਦਾਂ ਦਾ ਸੁਭਾਅ ਉਹ ਕੁੜੀ ਦਾ ਹੋਣਾ। ਐਵੇਂ ਕਿਤੇ ਵਿਆਹ ਕਰਾ ਕੇ ਉਹਦੇ ਨਾਲ ਫਸ ਨਾ ਜਾਈਂ। ਮੁੜ ਕੇ ਕਹਿੰਦੀ ਵੀ ਤੇਰਾ ਮੇਰਾ ਆਉਣਾ ਜਾਣਾ ਬੰਦ ਹੋ ਜਾਣਾ ਈ ਓ। ਇਹਨੇ ਨਹੀਂ ਮੈਨੂੰ ਰਿਸ਼ਤਾ ਕਰਨ ਦਿੱਤਾ। ਤੇ ਵੇਖ ਲਓ, ਇਹਦੇ ਕਹਿਣ ਤੇ ਮੈਂ ਨਾ ਕਰ ਦਿੱਤੀ ਤੇ ਤੁਹਾਡੀ ਤੇ ਮੇਰੀ 5-6 ਸਾਲ ਵਿਗੜੀ ਰਹੀ। ਅਸੀਂ ਆਪੋ ਵਿੱਚ ਕੋਈ ਬੋਲੇ ਨਹੀਂ। ਹੁਣ ਕਿੰਨੇ ਚਿਰ ਬਾਅਦ ਤੁਸੀਂ ਸਾਡੇ ਘਰ ਗਏ ਤੇ ਮੈਂ ਇਹੋ ਗੱਲ ਸੋਚੀ ਵੀ ਜੇ ਤੁਸੀਂ ਸਾਰੀ ਗੱਲ ਭੁਲਾ ਕੇ ਘਰ ਆ ਸਕਦੇ ਜੇ ਤੇ ਫਿਰ ਮੈਨੂੰ ਕਿਉਂ ਨਹੀਂ ਗੱਲ ਦੱਸਣੀ ਚਾਹੀਦੀ? ਉਹ ਜਦੋਂ ਮੇਰੇ ਆਪਣੇ ਹੀ ਮੇਰੀਆਂ ਲੱਤਾਂ ਖਿੱਚਣ ਲੱਗ ਪਏ ਆ, ਮੇਰੇ ਖਿਲਾਫ ਹੋ ਗਏ ਆ, ਤੇ ਫਿਰ ਮੇਰੇ ਨਾਲ ਵੀ ਤੇ ਲੱਗਣ ਵਾਲਾ ਕੋਈ ਨਾ ਕੋਈ ਚਾਹੀਦਾ ਵਾ ਨਾ। ਤੇ ਇਸ ਵੇਲੇ ਤੁਸੀਂ ਮੈਨੂੰ ਸਭ ਤੋਂ ਵੱਧ ਆਪਣਾ ਸਹਾਰਾ ਸਹਾਰਾ ਦਿਖਦੇ ਜੇ।
ਕਿ ਜਿਹੜੀ ਹੁਣ ਲਿਆਂਦੀ ਵਿਆਹ ਕੇ ਉਹ ਬਹੁਤ ਚੰਗੀ ਆ।
ਮਾਸੀ ਜੀ, ਗੱਲ ਤੁਸੀਂ ਛੱਡ ਦਿਓ ਉਹਦੀ ਵੀ। ਹੁਣ ਤੁਹਾਨੂੰ ਮੈਂ ਆਉਂਦਿਆਂ ਤੇ ਜਿਹੜੀ ਗੱਲ ਦੱਸੀ ਆ ਉਹ ਤੇ ਦੱਸੀ ਆ, ਤੇ ਜੇ ਹੁਣ ਤੁਹਾਨੂੰ ਮੈਂ ਉਹਦੀ ਵੀ ਸੱਚੀ ਦੱਸਾਂ ਨਾ ਤੇ ਤੁਸੀਂ ਕੰਨਾਂ ਨੂੰ ਹੱਥ ਲਾ ਦੇਣੇ ਆ। ਮੈਂ ਰਿਸ਼ਤਾ ਘਲਾਇਆ ਉਹਦੇ ਘਰ, ਇਹਨੇ ਨਾ ਕਰ ਦਿੱਤੀ। ਮੇਰਾ ਪਾਰਾ ਚੜ ਗਿਆ। ਮੈਂ ਕਿਹਾ ਵੀ ਮੈਂ ਚੰਗੀਆਂ ਤੋਂ ਚੰਗੀਆਂ ਕੁੜੀਆਂ ਨੂੰ ਨਾ ਕੀਤੀ, ਇਹ ਕੌਣ ਹੋਏ ਮੈਨੂੰ ਨਾ ਕਰਨ ਵਾਲੀ? ਜਿੱਦ ਕੇ ਵਿਆਹ ਕਰਾਇਆ ਮਾਸੀ ਜੀ ਮੈਂ, ਜਿੱਦ ਕੇ ਇਹਦੇ ਨਾਲ। ਇਹਦੀ ਮੈਂ ਅੜੀ ਭੰਨੀ ਆ। ਚੰਗੀ ਚੁੰਗੀ ਮੈਨੂੰ ਨਹੀਂ ਉਹ ਲੱਗਦੀ।
ਮੈਨੂੰ ਤੇ ਆਪ ਉਦਣ ਮਾਸਾ ਚੰਗੀ ਨਹੀਂ ਲੱਗੀ, ਮੈਂ ਤੈਨੂੰ ਕਹਿ ਨਹੀਂ ਸੀ ਸਕਦੀ ਉਦਾਂ।
ਦਿਮਾਗ ਖਰਾਬ ਕਰਕੇ ਰੱਖ ਦਿੱਤਾ ਇਹਨਾਂ ਨੇ ਮੇਰਾ। ਮਾਸੀ ਜੀ, ਸਾਰਾ ਟੱਬਰ ਹੀ ਮੇਰੇ ਖਿਲਾਫ ਹੋ ਗਿਆ ਵਾ। ਪਤਾ ਨਹੀਂ ਵੀ ਇਹਨਾਂ ਨੂੰ ਕੀ ਵੈਰ ਆ। ਵੇਖੋ, ਚੰਗਾ ਭਲਾ ਮੈਂ ਕਰਦਾ ਕਮਾਉਣਾ ਵਾਂ, ਇਹਨਾਂ ਨੂੰ ਉਸ ਗੱਲ ਦੇ ਨਾਲ ਕੋਈ ਮਤਲਬ ਨਹੀਂ। ਸਾਰੇ ਦੇ ਸਾਰੇ।
ਜਿਹੜਾ ਬੰਦਾ ਕਰਦਾ ਵਾ ਉਹੋ ਹੀ ਬੁਰਾ ਲੱਗਦਾ ਵਾ, ਜਿਹੜਾ ਨਹੀਂ ਕਰਦਾ ਉਹ ਚੰਗਾ ਲੱਗਦਾ ਵਾ ਸਗੋਂ।
ਆਹੋ, ਚਲੋ ਚੰਗਾ ਮਾਸੀ, ਮੈਂ ਫਿਰ ਚੱਲਦਾ ਵਾਂ। ਉਦਾਂ ਤਾਂ ਮੈਂ ਇਹਦੇ ਮੱਥੇ ਲੱਗ ਕੇ ਜਾਣਾ ਸੀ, ਪਰ ਹੁਣ ਮੈਂ ਸੱਚ ਦੱਸਾਂ ਤਾਂ ਮੈਨੂੰ ਜ਼ਹਿਰ ਵਿਖਾਈ ਦਿੰਦੀ ਆ। ਆਊਗੀ ਨਾ, ਦੱਸ ਦਿਓ ਉਹਨੂੰ ਵੀ ਚੱਲ ਗਿਆ ਉਹ।
ਚੱਲ ਚੱਲ ਪੁੱਤ ਜਾ ਫਿਰ, ਲੇਟ ਹੋਣ ਡਿਆ ਵਾਂ।
ਆਹੋ, ਚਲੋ ਚੰਗਾ ਫਿਰ, ਸਤਿ ਸ੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ ਪੁੱਤ। ਅੱਛਾ ਤਾਂ ਇਹ ਗੱਲ ਵਾ, ਮੇਰਾ ਖਾਨਦਾਨ ਨੌਲਦੀ ਆ, ਇਹਨੂੰ ਤਾਂ ਹੁਣ ਮੈਂ ਦੱਸਣੀ ਆ ਨਾ ਚੰਗੀ ਤਰ੍ਹਾਂ ਹੀ ਜਰਾ ਕੁ। ਨੀ ਡਾਲਿਆ ਪਾਣੀ?
ਹਾਂਜੀ ਮੰਮੀ, ਡਾਹ ਲਿਆ ਵਾ।
ਇੱਧਰ ਆ ਫਿਰ, ਤੇਰੇ ਨਾਲ ਵੀ ਜਰਾ ਕੁ ਗੱਲ ਕਰਾਂ।
ਆਉਣੀ ਮੰਮੀ, ਆ ਗਈ ਬਸ। ਮੰਮੀ, ਚੱਲ ਗਿਆ ਕਵਲ?
ਚੱਲ ਗਿਆ ਵਾ।
ਮੈਨੂੰ ਮਿਲ ਕੇ ਨਹੀਂ ਗਿਆ।
ਤੂੰ ਮਿਲਣ ਵਾਲੀਆਂ ਉਹਨਾਂ ਨਾਲ ਕੋਈ ਗੱਲਾਂ ਕੀਤੀਆਂ ਵਾ? ਤੈਨੂੰ ਮਿਲ ਕੇ ਜਾਂਦਾ।
ਨਾ ਕੀ? ਮੈਂ ਉਹਨੂੰ ਕੀ ਆਖਿਆ ਵਾ?
ਸੌ ਸੌ ਅਗਲਾ ਗੱਲ ਸੁਣਾ ਕੇ ਗਿਆ ਵਾ, ਜਿਹੜੇ ਤੂੰ ਕਮੇਟੀਆਂ ਲਈ ਤੇ ਕਾਹੇ ਲਈ ਪੈਸੇ ਲੈਂਦੀ ਰਹੀ ਆ।
ਹਾਂ ਹਾਏ, ਉਹਨੇ ਤੁਹਾਨੂੰ ਕਾਹਤੋਂ ਸੁਣਾਉਣੀਆਂ ਸੀ ਏਦਾਂ ਦੀਆਂ ਗੱਲਾਂ?
ਹੁਣ ਉਹ ਤੇ ਤੈਨੂੰ ਪਤਾ ਹੋਊਗਾ, ਲਿਆ ਕੇ ਤੂੰ ਦੱਸਦੀ ਨਹੀਂ ਰਹੀ। ਕਦੇ ਅਗਲਾ ਆਂਦਾ ਵੀ ਮੁੱਠੀਆਂ ਦੇ ਵਿੱਚ ਮੈਂ ਦਿੰਦਾ ਰਿਹਾ ਤੇ ਉਦੋਂ ਚੰਗੀ ਭਲੀ ਸੀ, ਤੇ ਹੁਣ ਇਹਨੂੰ ਮੈਂ ਨਹੀਂ ਦਿੰਦਾ ਤੇ ਹੁਣ ਇਹ ਮੇਰੇ ਨਾਲ ਬੁਰੀ ਬਣੀ ਆ ਤੇ।
ਲੈ, ਇਹ ਕੀ ਸੁਣਾਉਣ ਪਿਆ ਮੰਮੀ ਤੁਹਾਨੂੰ ਉਹ? ਜੇ ਮੈਂ ਉਹਦੇ ਕੋਲ ਪੈਸੇ ਲੈਂਦੀ ਵੀ ਰਹੀ ਆ ਨਾ, ਤੇ ਪੈਸੇ ਉਹਨੂੰ ਮੋੜਦੀ ਵੀ ਰਹੀ ਆ। ਭੈਣ ਭਰਾ ਇੱਕ ਦੂਜੇ ਦਾ ਟਾਈਮ ਕੱਢਦੇ ਹੀ ਆ। ਹਰ ਇੱਕ ਕੋਲ ਹਰ ਵੇਲੇ ਪੈਸੇ ਤੇ ਹੁੰਦੇ ਨਹੀਂ ਆ, ਕਿਸੇ ਨਾ ਕਿਸੇ ਬੰਨਿਓ ਫੜਨੇ ਹੀ ਪੈਂਦੇ ਆ।
ਨਹੀਂ ਤੂੰ ਸਾਡੇ ਇਸ ਗੱਲ ਨੂੰ ਵੀ, ਤੂੰ ਇਹ ਗੱਲ ਦੱਸ, ਤੂੰ ਮੇਰੇ ਖਾਨਦਾਨ ਦੇ ਵਿੱਚ ਕੀ ਮਾੜਾ ਵੇਖ ਲਿਆ ਸੀ ਜਿਹੜਾ ਤੂੰ ਉਹ ਰਿਸ਼ਤੇ ਬਾਰੇ ਉਹ ਮੁੰਡੇ ਕੋ ਨਾ ਕਰਾਈ?
ਹਾਂ ਹਾਏ ਮੰਮੀ, ਹੁਣ ਉਹ ਕੀ ਨਵੀਂ ਗੱਲ ਤੁਹਾਨੂੰ ਕਹਿ ਗਿਆ ਵਾ? ਮੈਂ ਤਾਂ ਕੋਈ ਗੱਲ ਨਹੀਂ ਕੀਤੀ ਉਹਦੇ ਨਾਲ।
ਤੂੰ ਇੰਨੇ ਪੋਚੇ ਨਾ ਪਾ, ਸਾਰਾ ਕਸੂਰ ਹੀ ਤੇਰਾ ਸੀਗਾ, ਤੂੰ ਹੀ ਸਾਰਾ ਇਹ ਹਟਾਇਆ ਰਿਸ਼ਤਾ, ਉਹ ਤੇ ਕਰੂ ਸੀਗਾ।
ਹਾਏ ਓਏ ਰੱਬਾ, ਇਹ ਨਖੱਤਾ ਕੀ ਕਹਿ ਗਿਆ, ਮੇਰੀਆਂ ਜੜ੍ਹਾਂ 'ਚ ਕਾਹਨੂੰ ਬਹਿ ਗਿਆ ਵਾ। ਮੈਂ ਤਾਂ ਕੋਈ ਗੱਲ ਕੀਤੀ ਨਹੀਂ ਇਹੋ ਜੀ, ਤੇ ਨਾ ਮੈਨੂੰ ਰਿਸ਼ਤਾ ਹਟਾਉਣ ਦਾ ਪਤਾ ਹੀ ਆ। ਉਹ ਸਭ ਉਹਦੀ ਮੰਮੀ ਮਰਜ਼ੀ ਸੀਗੀ, ਉਹਨੇ ਜਵਾਬ ਦਿੱਤਾ, ਆਖਣ ਲੱਗਾ ਮੈਨੂੰ ਕੁੜੀ ਨਹੀਂ ਪਸੰਦ, ਜਿੱਦਾਂ ਤੇਰੀ ਸੱਸ ਤੇਜ਼ ਵਾ ਉਦਾਂ ਹੀ ਉਹ ਕੁੜੀ ਤੇਜ਼ ਹੋਣੀ ਆ, ਮੈਂ ਨਹੀਂ ਉਹ ਖਾਨਦਾਨ 'ਚ ਰਿਸ਼ਤਾ ਕਰਨਾ।
ਮੈਂ ਤੇਰੀ ਮਾਂ ਨਾਲ ਵੀ ਜ਼ਿਆਦਾ ਤੇਜ਼ ਵਾਂ? ਆ ਲੈਣ ਦੇ ਗੁਰਨਾਮ ਨੂੰ, ਤੇਰੇ ਤੇ ਹੱਡ ਮੈਂ ਉਹਦੇ ਕੋਲ ਬਣਾਉਣੀ ਆ, ਤੂੰ ਮੇਰੇ ਨਹੀਂ ਸੂਤਰ ਆਉਣਾ।
ਹਾਏ ਹਾਏ ਵੇ ਰੱਬਾ, ਇਹ ਤੂੰ ਕਵਲ ਕੀ ਕਰ ਗਿਆ? ਤੂੰ ਤੇ ਸਿੱਧਾ ਹੀ ਭੂੰਡਾਂ ਦੀ ਖੱਖਰ ਨੂੰ ਹੀ ਹੱਥ ਪਾ ਗਿਆ ਵਾ। ਗੁੱਸਾ ਤੇਰਾ ਮੇਰੇ ਨਾਲ ਹੀ ਤੇ ਮੇਰੇ ਤੇ ਹੀ ਕੱਢ ਜਾਂਦਾ, ਉਹਨੂੰ ਕਾਹਨੂੰ ਦੱਸ ਗਿਆ ਵਾ? ਉਹਨੇ ਤੇ ਹੋਰ ਨਵਾਂ ਹੀ ਸਿਆਪਾ ਪਾ ਦੇਣਾ ਘਰ ਦੇ ਵਿੱਚੋਂ। ਕਲੇਸ਼ ਤੇ ਅੱਗੇ ਨਹੀਂ ਮੁੱਕਣ ਦਿੰਦੀ ਮਾਤਾ, ਤੇ ਹੁਣ ਹੋਰ ਕਲੇਸ਼ ਪੈ ਜਾਣਾ ਵਾ। ਹੁਣ ਮੈਂ ਕੀ ਕਰੂੰਗੀ? ਏਦਾਂ ਕਰਦੀ ਆ, ਵਿੱਕੀ ਨੂੰ ਫੋਨ ਲਾਉਣੀ ਆ ਤੇ ਉਹਨੂੰ ਦੱਸਦੀ ਆ ਵੀ ਇਹ ਨਖੱਤਾ ਮੇਰਾ ਤੇ ਬੇੜਾ ਬਹਾਲ ਗਿਆ ਈ ਓ, ਆਹ ਆ ਕਰਤੂਤਾਂ ਕਰਦਾ ਗਿਆ ਈ ਓ ਇੱਥੇ, ਪੁੱਠਿਆਂ ਪੈਰਾਂ ਵਾਲਾ ਨਾ ਹੋਵੇ ਤੇ।
ਇੱਕ ਤੇ ਜਦੋਂ ਮੀਂਹ ਹਨੇਰੀ ਆਉਂਦਾ ਨਾ, ਸਾਰਾ ਫਲ ਹੀ ਕਿਰ ਜਾਂਦਾ ਵਾ। ਪਾਣੀ ਪਾਉਣ ਦੇ ਚੋਰ ਰਹਿੰਦੇ ਆ। ਆਹ ਰੋਜ਼ ਹੀ ਮੈਂ ਇੰਨਾ ਫਲ ਚੁੱਕਨੀ ਆ, ਜੇ ਕਿਤੇ ਪੱਕ ਜੇ ਤੇ ਕਿਤੇ ਖਾਧੇ ਨਾ ਜਾਣ, ਮੁੱਕਣ ਨਾ ਕਿਤੇ। ਜੀਅ ਨੂੰ ਕੁਝ ਹੁੰਦਾ ਵੇਖ ਵੇਖ ਕੇ ਵੀ ਇੰਨੇ ਕਿਰਦੇ, ਇੰਨੇ ਕਿਰਦੇ ਆ।
ਉਹ ਮੰਮੀ, ਤੁਸੀਂ ਕੀ ਕਰਨ ਡੇ ਜੇ?
ਸੰਤਰੇ ਇਕੱਠੇ ਕਰਨੇ, ਹੋਰ ਕੀ ਕਰਨੇ ਆ?
ਤੁਸੀਂ ਸੰਤਰੇ ਇਕੱਠੇ ਕਰਦਿਆਂ ਕਰਦਿਆਂ ਨਾ ਆਪਣਾ ਮੂੰਹ ਸਜਾ ਲੈਣਾ। ਉਹ ਵੇਖੋ, ਦੋ ਤਿੰਨ ਖੱਖਰਾਂ ਲੱਗੀਆਂ ਕਿੱਡੀਆਂ ਕਿੱਡੀਆਂ ਵੱਡੀਆਂ, ਤੇ ਗਾਂਹ ਗਾਂਹ ਹੋਈ ਜਾਣ ਡੇ ਜੇ ਤੁਸੀਂ।
ਹਾਏ ਹਾਂ, ਹਾਏ ਨੀ, ਇਹਦਾ ਕੋਈ ਹੱਲ ਕਰੋ। ਐਡੀ ਵੱਡੀ ਖੱਖਰ ਨਹੀਂ, ਜੇ ਇਹ ਭੂੰਡ ਛਿੜ ਪਏ ਤੇ ਫੇਰ ਕੀ ਬਣੂਗਾ?
ਬਾਨਾ ਕੀ ਆ, ਇਹਨਾਂ ਨੂੰ ਜਦੋਂ ਤੱਕ ਛੇੜਦੇ ਨਹੀਂ ਨਾ, ਇਹਨਾਂ ਨੇ ਤਾਂ ਕੱਖ ਨਹੀਂ ਕਹਿਣਾ। ਛੇੜਾਂਗੇ ਤਾਂ ਫੇਰ ਹੀ ਲੜਨਗੇ। ਪਰ ਉਹ ਜਿਹੜਾ ਭੂੰਡ ਆਪਣੇ ਘਰ ਦੇ ਵਿੱਚ ਆ, ਉਹ ਬਿਨਾਂ ਛੇੜਿਆ ਹੀ ਉੱਥੇ ਖਿੱਖਰ ਛੇੜ ਆਇਆ ਜੇ।
ਕੀ ਹੋ ਗਿਆ?
ਇੱਧਰ ਆਓ ਅੰਦਰ, ਤੁਹਾਨੂੰ ਮੈਂ ਦੱਸਦਾ ਵਾਂ ਬਾਹਰ ਕੀ ਰੌਲਾ ਪਾਉਣਾ ਵਾ। ਸੁਣ ਲਓ ਅੰਦਰ ਆ ਕੇ ਕਰਤੂਤਾਂ ਉਹਦੀਆਂ।
ਹੱਦ ਹੋ ਗਈ ਹੈ।
ਦੱਸ ਤੇ ਦੋ ਗੱਲ ਕੀ ਹੋਈ ਆ?
ਭੈਣ ਦਾ ਫੋਨ ਆਇਆ ਜੇ, ਉਹ ਖਪਣ ਡਈ ਆ। ਜਿਹੜਾ ਕੰਮ ਨਹੀਂ ਨਾ ਕਰਨਾ ਚਾਹੀਦਾ, ਉਹ ਵੀ ਘਰ ਆਇਆ ਉੱਥੇ ਜਾ ਕੇ।
ਹਾਏ ਹਾਏ, ਕੀ ਕਰਕੇ ਆਇਆ? ਮੇਰੇ ਜੀਣ ਕੁਛ ਹੋਣ ਡਿਆ, ਦੱਸ ਤਾਂ ਸਹੀ ਮੈਨੂੰ।
ਉਹਦੇ ਨਾਲ ਲੜ ਕੇ ਤੇ ਉਹਦੀ ਸੱਸ ਦੇ ਨਾਲ ਸਾਰੀਆਂ ਚੁਗਲੀਆਂ ਕਰ ਆਇਆ ਜੇ, ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਮੈਂ ਤਾਂ ਕਹਿੰਦਾ ਬੰਦਾ ਥੋੜੀ ਆ, ਜਨਾਨੀ ਆ ਜਨਾਨੀ।
ਹਾਏ ਹਾਏ, ਮੈਂ ਮਰ ਜਾ, ਕੀ ਕਰੀਏ ਇਹ ਮੁੰਡੇ ਦਾ ਹੱਲ? ਬੜਾ ਦੁਖੀ ਕੀਤਾ ਇਹਨੇ।
ਜਦੋਂ ਉਹਦੇ ਨਾਲ ਸੁਲਾ ਸਫਾਈ ਸੀ ਉਦੋਂ ਇਹਨਾਂ ਦੇ ਵਿੱਚ ਨਹੁੰ ਨਹੀਂ ਖੋਬਦਾ, ਤੇ ਜੇ ਉਹ ਅੱਜ ਮਾੜੀ ਜੀ ਔਖੀ ਹੋਈ ਆ ਤੇ ਦੱਸ ਉਹਦੀ ਸੱਸ ਦੇ ਨਾਲ ਕੀ ਹੱਕ ਬਣਦਾ ਸੀ ਇਹਦਾ ਗੱਲਾਂ ਕਰਨ ਦਾ, ਉਹਦੀਆਂ ਚੁਗਲੀਆਂ ਕਰਨ ਦਾ? ਇਹਨੂੰ ਤੇ ਇਹ ਨਹੀਂ ਪਤਾ ਲੱਗਦਾ ਕਿ ਮੈਂ ਉਹਦੀ ਸੱਸ ਨਾਲ ਗੱਲਾਂ ਕਰਨ ਡਿਆ ਵਾਂ, ਸਾਡੀ ਭੈਣ ਦਾ ਘਰ ਖਰਾਬ ਹੋਣਾ ਵਾ। ਐ ਉਮਰੇ ਉਹਨੂੰ ਘਰੋਂ ਕੱਢ ਦੂਗੀ ਤੇ ਇੱਥੇ ਬਿਠਾਲ ਕੇ ਫਿਰ ਉਹਨੂੰ ਖਵਾ ਲੈ ਲੰਗਰ। ਓਏ ਅਗਲੀ ਕਹਿੰਦੀ ਮੇਰੀ ਸੱਸ ਤੇ ਅੱਗੇ ਕੋਈ ਨਾ ਕੋਈ ਮੌਕਾ ਲੱਭਦੀ ਆ ਮੈਨੂੰ ਗੱਲਾਂ ਕਰਨ ਦਾ, ਤੇ ਇਹ ਉਹਨੂੰ ਮੌਕਾ ਛੱਡ ਕੇ ਪੂਰੀ ਕਿਤਾਬ ਹੀ ਪੜ੍ਹਾਇਆ ਵਾ। ਹੁਣ ਉਹਨੇ ਛੱਡਣਾ ਉਹਨੂੰ, ਸਗੂਫੇ ਸੁਣਾਉਣ ਡਈ ਆ ਉਹਨੂੰ।
ਵੇ ਦੱਸ ਹੀ ਸਹੀ, ਕੀ ਕਹਿੰਦੀ ਤੈਨੂੰ ਫੋਨ ਦੇ ਉੱਤੇ? ਕੀ ਕਿਹਦੇ ਵਾਸਤੇ ਬੋਲਿਆ, ਕੀ ਹੋਇਆ ਵਾ?
ਇਹ ਪੁੱਛੋ ਕਹਿ ਕੇ ਕੀ ਨਹੀਂ ਆਇਆ, ਛੱਡਿਆ ਕੀ ਆ ਉਹਨੇ ਉੱਥੇ? ਸਾਡੀਆਂ ਚੁਗਲੀਆਂ ਕਰਕੇ ਆ, ਤੁਹਾਡੀਆਂ ਕੀਤੀਆਂ, ਇੱਥੋਂ ਤੱਕ ਕਿ ਭਾਬੀ ਨੂੰ ਵੀ ਨਹੀਂ ਛੱਡਿਆ ਉਹਨੇ। ਚਲੋ ਮੈਂ ਮੰਨਦਾ ਕਿ ਸਾਡਾ ਰੌਲਾ ਰੱਪਾ ਹੋਊਗਾ ਉਹਦੇ ਨਾਲ ਕਿਸੇ ਗੱਲ ਦਾ, ਪਰ ਚਾਰਾਂ ਦਿਨਾਂ ਦੇ ਵਿੱਚ ਭਾਬੀ ਦਾ ਕਾਹਦਾ ਰੌਲਾ ਪੈ ਗਿਆ ਉਹਦੇ ਨਾਲ? ਭਾਬੀ ਦੀਆਂ ਕਾਹਦੀਆਂ ਕੀਤੀਆਂ ਉਹਨੇ? ਉਹ ਚੰਗਾ ਬਣਦਾ ਵਾ, ਸਾਰਿਆਂ ਨੂੰ ਬੁਰਿਆਂ ਬਣਾਉਂਦਾ ਵਾ।
ਵੇ ਉਹਦੀ ਸੱਸ ਤੇ ਅੱਗੇ ਨਹੀਂ ਸੀ ਮਾਣ ਹੈਗੀ, ਇੰਨੇ ਚਿਰਾਂ ਬਾਅਦ ਆਈ ਤੇ ਤਾਂ ਵੀ ਕੁੜੀ ਨੂੰ ਨਾ ਸਾਡੇ ਸਾਹਮਣੇ ਲਾ ਲਾ ਗੱਲਾਂ ਕਰੀ ਜਾਂਦੀ, ਤੇ ਕੁੜੀ ਅੰਦਰ ਵਿਚਾਰੀ ਇੰਨਾ ਖਪਣ ਡਈ ਸੀ ਜਿਹਦਾ ਕੋਈ ਹਿਸਾਬ ਨਹੀਂ। ਮੈਂ ਉਹਨੂੰ ਆਖਿਆ ਧੀਏ ਚੱਲ ਕੋਈ ਗੱਲ ਨਹੀਂ, ਸੱਸਾਂ ਇਦਾਂ ਹੀ ਕਰਦੀਆਂ ਹੁੰਦੀਆਂ, ਤੂੰ ਨਾ ਜ਼ਿਆਦਾ ਟੈਨਸ਼ਨ ਲਿਆ ਕਰ।
ਉਹ ਹੁਣ ਤੇ ਸਗੋਂ ਹੀ ਉਹਨੂੰ ਮੌਕਾ ਦੇ ਆਇਆ। ਮੈਂ ਕਹਿੰਨਾ ਜ਼ਹਿਰ ਦੇ ਅੱਗੇ ਉਹਦੀ ਸੱਸ ਦੇ ਵਿੱਚ ਬੜੀ ਸੀ ਤੇ ਉੱਪਰੋਂ ਇਹ ਪਾਣ ਚੜਾਇਆ, ਹੁਣ ਤੋਂ ਉਹਨੇ ਭੈਣ ਨੂੰ ਬਿਲਕੁਲ ਹੀ ਨਹੀਂ ਛੱਡਣਾ।
ਮੇਰੇ ਬਾਰੇ ਕੀ ਗੱਲਾਂ ਕਰਕੇ ਆਏ ਉੱਥੇ?
ਭਾਬੀ ਕੀ ਦੱਸਾਂ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਵੀ ਉਹ ਕਿਹੜੇ ਮੂੰਹ ਨਾਲ ਇਹੋ ਜਿਹੀਆਂ ਗੱਲਾਂ ਕਰ ਆਇਆ। ਮੈਨੂੰ ਤਾਂ ਦੱਸਦੇ ਨੂੰ ਵੀ ਸ਼ਰਮ ਆਉਣ ਡਈ ਆ।
ਚੱਲ ਚੁੱਪ ਕਰ, ਤੂੰ ਨਾ ਕੋਈ ਗੱਲ ਕਰ, ਆਉਂਦਾ ਤੇ ਮੈਂ ਆਪੇ ਪੁੱਛ ਲੂੰਗੀ, ਐਵੇਂ ਆਪੋ ਵਿੱਚ ਇਹਨਾਂ ਦੀ ਗੱਲ ਵਧੂਗੀ ਕੋਈ।
ਮੰਮੀ ਜੀ, ਤੁਹਾਨੂੰ ਪਤਾ ਤਾਂ ਹੈਗਾ ਵਾ ਸਾਡਾ ਹਿਸਾਬ ਕਿਤਾਬ ਕਿੱਦਾਂ ਦਾ ਆ, ਤੇ ਫੇਰ ਤੁਸੀਂ ਉਹ ਕੰਮ ਲੱਗੇ ਜੇ ਨਾ ਕਰਨ। ਹਲੇ ਥੋੜਾ ਚਿਰ ਪਹਿਲਾਂ ਤੁਹਾਨੂੰ ਮੈਂ ਸਮਝਾ ਕੇ ਹਟੀ ਆ ਤੇ ਤੁਸੀਂ ਫੇਰ ਉਹ ਕੰਮ ਲੱਗੇ ਜੇ ਕਰਨ। ਨਾ ਇਦਾਂ ਪੋਚੇ ਪਾਇਆ ਕਰੋ, ਨਾ ਪਰਦੇ ਰੱਖਿਆ ਕਰੋ। ਜਿਹੜੀ ਗੱਲ ਹੈਗੀ ਮੈਨੂੰ ਦੱਸ ਲੈਣ ਦਿਓ। ਜੇ ਉਹ ਦੱਸਣਗੇ ਤੇ ਫੇਰ ਹੀ ਉਹਨਾਂ ਨਾਲ ਆਉਂਦਿਆਂ ਅਸੀਂ ਗੱਲਬਾਤ ਕਰਾਂਗੇ ਤੇ ਫੇਰ ਹੀ ਉਹਨਾਂ ਨੂੰ ਆਪਾਂ ਰਲ ਕੇ ਸੁਧਾਰਾਂਗੇ। ਤੁਸੀਂ ਮੈਨੂੰ ਵੀ ਦੱਸੋ ਮੇਰੇ ਬਾਰੇ ਕੀ ਬੋਲਿਆ ਤੇ ਸਾਰਿਆਂ ਬਾਰੇ ਦੱਸੋ ਕਿ ਕਿਹਦੇ ਕਿਹਦੀ ਕੀ ਗੱਲ ਕਰਕੇ ਆਏ ਆ।
ਤੇ ਸੁਣੋ ਫਿਰ, ਤੁਹਾਡੇ ਬਾਰੇ ਅਗਲਾ ਪਤਾ ਕੀ ਕਹਿ ਕੇ ਆਇਆ? ਸੱਸ ਉਹਦੀ ਕਨੂਆ ਕੱਢਦੀ ਹੋਊਗੀ ਵੀ ਇਹਦਾ ਕੱਦ ਨਿੱਕਾ ਆ, ਤੇ ਕਹਿ ਕੇ ਆਏ ਤੇ ਇਹਨੂੰ ਤਾਂ ਮੈਂ ਆਪਣੀ ਜਿੱਦ ਨਾਲ ਵਿਆਹਿਆ ਵਾ, ਇਹ ਤਾਂ ਮਨਾ ਕਰਦੇ ਸੀ, ਮੈਨੂੰ ਮਨਾ ਕਰਦੀ ਸੀ, ਮੈਨੂੰ ਤੇ 36 ਰਿਸ਼ਤੇ ਆਉਂਦੇ ਸੀ ਇਹਦੇ ਨਾਲੋਂ ਚੰਗੇ ਚੰਗੇ, ਮੈਂ ਉਹਨਾਂ ਨੂੰ ਮੋੜਤਾ, ਇਹ ਕੌਣ ਹੁੰਦੀ ਮੈਨੂੰ ਮੋੜਨ ਵਾਲੀ? ਇਹੋ ਜਿਹੀਆਂ ਗੱਲਾਂ ਕੀਤੀਆਂ। ਤੇ ਉੱਤੋਂ ਕਹਿੰਦਾ ਇਹ ਤਾਂ ਹੈਗੇ ਵੀ ਨੰਗ ਵਾ, ਇਹਨਾਂ ਕੋਲ ਤਾਂ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ, ਮੈਂ ਘਲਾਉਣਾ ਆਪਣੇ ਸਟੋਰ ਤੋਂ ਦਵਾਈ ਇਹਨਾਂ ਨੂੰ।
ਪ੍ਰੀਤ, ਬੋਲ ਲੈਣ ਦੇ, ਮੈਨੂੰ ਵੀ ਤੇ ਪਤਾ ਲੱਗੇ ਕਿੰਨਾ ਕੁ ਜ਼ਹਿਰ ਆ ਇਹਨਾਂ ਦੇ ਅੰਦਰ।
ਬਸ ਤੁਹਾਡੇ ਖਿਲਾਫ ਤਾਂ ਇਹੋ ਹੀ ਗੱਲਾਂ ਕੀਤੀਆਂ ਤੇ ਬਾਕੀ ਸਾਡੇ ਖਿਲਾਫ ਬਥੇਰੀਆਂ ਕੀਤੀਆਂ। 8000 ਤੇ ਇਹੋ ਜਿਹੀ ਇਹ ਨੌਕਰੀ ਕਰਦੀ ਆ, ਉਹਨੇ ਕਾ ਕਹਿੰਦਾ ਉੱਤੇ ਲਾ ਲੈਂਦੀ ਆ, ਆਪਣੇ ਮੂੰਹ ਰੰਗ ਕੇ ਤੁਰ ਪੈਂਦੀ ਆ। ਦੱਸ ਭਲਾ ਇਦਾਂ ਦੀਆਂ ਗੱਲਾਂ ਕਰਨ ਵਾਲੀਆਂ? ਤੇ ਮੈਨੂੰ ਪਤਾ ਕੀ ਕਹਿੰਦਾ, ਇਹ ਤੇ ਜਨਾਨੀ ਆ, ਜਨਾਨੀ ਜਨਾਨੀਆਂ ਵਾਲੇ ਘਰ ਕੰਮ ਕਰਦਾ, ਮਗਰੋਂ ਉਹਦੇ ਘਰ ਸਾਂਭਦਾ ਵਾ। ਤੇ ਮੰਮੀ ਤੁਹਾਡੇ
ਹੈ ਮੇਰੇ ਵੱਲੋਂ ਕੀ ਕਹਿੰਦਾ ਸੀ?
ਵੱਲੋਂ ਕਹਿੰਦਾ ਕਿ ਮੰਮੀ ਨੂੰ ਸਾਰਾ ਕੁਝ ਘਰ ਮਿਲਦਾ, ਲੀੜਾ ਕੱਪੜਾ ਦਵਾਈ ਦਾਰੂ, ਪਰ ਮੰਮੀ ਨੂੰ ਕਹਿੰਦਾ ਭੱਲ ਨਹੀਂ ਭੱਜਦੀ।
ਹੈ ਕੋਈ ਗੱਲ ਕਰਨ ਵਾਲੀ?
ਹੋਰ ਕੀ, ਖਾਣਾ ਨਹੀਂ ਆਉਣ ਡਿਆ ਕਹਿੰਦਾ।
ਤੇ ਹੈ ਕਿੱਥੇ ਆ ਹੁਣ ਕਲੈਣਾ?
ਹੋਣਾ ਕਿੱਥੇ ਆ, ਭੈਣ ਕਹਿੰਦੀ ਇੱਥੇ ਤੀਲੀ ਸੁੱਟ ਗਿਆ ਜਦੋਂ ਨਿਕਲ ਗਿਆ ਇੱਥੋਂ ਹੁਣ ਕੇ ਆਉਣ ਡਿਆ।
ਆਉਣਾ ਤੇ ਘਰੇ ਹੀ ਆ, ਆ ਲੈਣ ਦੋ।